ਤਨਨਾ ਵਹ ਕਰੋ ਸਾਹਿਬ ਜੀਓ ਤਨਾ ਸ੍ਰੀਮੁ ਗੁਰਲਾ ਪੰਗਵਾ ਦੇਨ ਦਰਬ ਨਿਵਾਟਾਖੁਰ ਰੱਖ ਤਨ ਕੀਆ ਆਪ ਤਲ ਨੇਨ ਦਰਤ ਨਿਵਾਰ ਠਾਕੁਰ ਰਾਖੇ ਤਨ ਕੀ ਆਪ ਤਰਨ ਤਰਨ ਹਰ ਨਦ ਦੂਖ ਨਸਕੇ ਬਿਆ ਸਾਤ ਸੰਕ ਜੋਗਤਾਨ ਆਨ ਸਜਨ ਕਿਸ਼ਨਾ ਸੁਤੇ ਇਹ ਜਤਨ ਕਾਟ ਕਲ ਕਾਲ ਰਹਾ ਆਪ ਦੇ ਅੰਤ ਤਿਆਲ ਪੁਰਨ ਤੈਸਵੇ ਨਾਨੇ ਕੋਏ ਜਨਮ ਮਰਨ ਨਿਵਾਰ ਹਰ ਜਪ ਸਿਮਰ ਸੁਆਮੀ ਸੋਏ ਵੇਤ ਸਿਮਰਤ ਕੈਸਾ ਭਗਤ ਕਰੈ ਵਿਚਾਰ ਮੁਖਤ ਪਾਈਐ ਸਾਧ ਸੰਗ ਵੈਰਸ ਤਾਏ ਅੰਧਾਰ ਚਰਨ ਕਮਲ ਅਧਾਰ ਜਨ ਕਾ ਰਾਸ ਪੁਜਿਏ ਇਕ ਤਾਨ ਮਾਨ ਦਿਵਾਨ ਸੱਚ ਨਾਨਕ ਕੀ ਪ੍ਰਭ ਤੇ ਚਰਨ ਕਮਲ ਅਧਾਰ ਜਨ ਕਾ ਰਾਸ ਪੁਜਿਏ ਇਕ ਤਾਨ ਮਾਨ ਕੇ ਪ੍ਰਭ ਤੇ ਵਾਹਿਗੁਰੂ ਜਿੱਤ ਕਾ ਕਲਸਾ ਵਾਹਿਗੁਰੂ ਜਿੱਤ ਦੇ ਪੱਤੇ